ਸਾਡਾ YouTube channel ਰੰਗ ਪੰਜਾਬ ਦੇ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਹੋ ਤੁਸੀਂ? ਸਭ ਠੀਕ ਠਾਕ ਹੋ? ਆਸ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਅਸੀਂ ਤੁਹਾਡੇ ਵਾਸਤੇ ਇੱਕ ਬਹੁਤ ਪਿਆਰਾ ਜਿਹਾ ਹਾਸੇ ਠੱਠੇ ਵਾਲਾ ਮਜ਼ਾਕੀਆ ਜਿਹਾ ਲੋਕ ਗੀਤ ਲੈ ਕੇ ਆਏ ਹਾਂ ਤੇ ਆਸ ਕਰਦੇ ਹਾਂ ਕਿ ਤੁਸੀਂ ਇਸ ਨੂੰ ਪਸੰਦ ਕਰੋਗੇ, ਕਿਉਂਕਿ ਵਿਆਹਾਂ ਸ਼ਾਦੀਆਂ ਦੇ ਵਿੱਚ ਹਾਸੇ ਠੱਠੇ ਵਾਲੇ ਲੋਕ ਗੀਤਾਂ ਨਾਲ ਹੀ ਰੌਣਕ ਲੱਗਦੀ ਆ। ਸੋ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ ਤੇ ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਆ ਜਾਓ ਫਿਰ ਸਾਡੇ ਨਾਲ ਇਸ ਲੋਕ ਗੀਤ ਦਾ ਆਨੰਦ ਮਾਣੀਏ। ਬੱਲੇ ਬੱਲੇ ਬਈ ਛੜਿਆਂ ਦੇ ਅੱਗ ਨੂੰ ਗਈ,
ਬੱਲੇ ਬੱਲੇ ਬਈ ਛੜਿਆਂ ਦੇ ਅੱਗ ਨੂੰ ਗਈ।
ਬੱਲੇ ਬੱਲੇ ਬਈ ਛੜਿਆਂ ਦੇ ਅੱਗ ਨੂੰ ਗਈ,
ਬੱਲੇ ਬੱਲੇ ਬਈ ਛੜਿਆਂ ਦੇ ਅੱਗ ਨੂੰ ਗਈ।
ਉਹਨਾਂ ਚੱਪਣੀ ਵਗਾ ਕੇ ਮਾਰੀ,
ਛੜਿਆਂ ਦੇ ਅੱਗ ਨੂੰ ਗਈ।
ਬੱਲੇ ਬੱਲੇ ਬਈ ਛੜਿਆਂ ਦੀ ਜੂਨ ਬੁਰੀ,
ਬੱਲੇ ਬੱਲੇ ਬਈ ਛੜਿਆਂ ਦੀ ਜੂਨ ਬੁਰੀ।
ਬੱਲੇ ਬੱਲੇ ਬਈ ਛੜਿਆਂ ਦੀ ਜੂਨ ਬੁਰੀ,
ਬੱਲੇ ਬੱਲੇ ਬਈ ਛੜਿਆਂ ਦੀ ਜੂਨ ਬੁਰੀ।
ਚੁੱਲ੍ਹੇ ਅੱਗ ਨਾ ਘੜੇ ਦੇ ਵਿੱਚ ਪਾਣੀ,
ਛੜਿਆਂ ਦੀ ਜੂਨ ਬੁਰੀ।
ਬੱਲੇ ਬੱਲੇ ਬਈ ਭਾਬੀ ਛੜਿਆਂ ਦੀ,
ਬੱਲੇ ਬੱਲੇ ਬਈ ਭਾਬੀ ਛੜਿਆਂ ਦੀ।
ਬੱਲੇ ਬੱਲੇ ਬਈ ਭਾਬੀ ਛੜਿਆਂ ਦੀ,
ਬੱਲੇ ਬੱਲੇ ਬਈ ਭਾਬੀ ਛੜਿਆਂ ਦੀ।
ਨਿੱਤ ਲੜਦੀ ਸਿਖਰ ਦੁਪਹਿਰੇ,
ਭਾਬੀ ਛੜਿਆਂ ਦੀ।
ਬੱਲੇ ਬੱਲੇ ਬਈ ਪਣਗਾ ਛੜਿਆਂ ਦਾ,
ਬੱਲੇ ਬੱਲੇ ਬਈ ਪਣਗਾ ਛੜਿਆਂ ਦਾ।
ਬੱਲੇ ਬੱਲੇ ਬਈ ਪਣਗਾ ਛੜਿਆਂ ਦਾ,
ਬੱਲੇ ਬੱਲੇ ਬਈ ਪਣਗਾ ਛੜਿਆਂ ਦਾ।
ਉਹਦੇ ਕਾਲੀ ਨੀ ਟਾਹਲੀ ਦੇ ਪਾਵੇ,
ਪਣਗਾ ਛੜਿਆਂ ਦਾ।
ਬੱਲੇ ਬੱਲੇ ਬਈ ਬੇੜੇ ਛੜਿਆਂ ਦੇ,
ਬੱਲੇ ਬੱਲੇ ਬਈ ਬੇੜੇ ਛੜਿਆਂ ਦੇ।
ਬੱਲੇ ਬੱਲੇ ਬਈ ਬੇੜੇ ਛੜਿਆਂ ਦੇ,
ਬੱਲੇ ਬੱਲੇ ਬਈ ਬੇੜੇ ਛੜਿਆਂ ਦੇ।
ਕੌੜੀ ਨਿੰਮ ਨੂੰ ਲੱਗਣ ਪਤਾਸੇ,
ਬੇੜੇ ਛੜਿਆਂ ਦੇ।
ਬੱਲੇ ਬੱਲੇ ਬਈ ਛੜਿਆਂ ਦੀ ਮਾਂ ਮਰ ਗਈ,
ਬੱਲੇ ਬੱਲੇ ਬਈ ਛੜਿਆਂ ਦੀ ਮਾਂ ਮਰ ਗਈ।
ਬੱਲੇ ਬੱਲੇ ਵਈ ਛੜਿਆਂ ਦੀ ਮਾਂ ਮਰ ਗਈ।
ਬੱਲੇ ਬੱਲੇ ਬਈ ਛੜਿਆਂ ਦੀ ਮਾਂ ਮਰ ਗਈ।
ਕੋਈ ਡਰਦੀ ਰੋਣ ਨਾ ਜਾਵੇ।
ਛੜਿਆਂ ਦੀ ਮਾਂ ਮਰ ਗਈ।
ਬੱਲੇ ਬੱਲੇ ਵਈ ਛੜਿਆਂ ਦੀ ਅੱਗ ਨਾ ਬਲੇ।
ਬੱਲੇ ਬੱਲੇ ਬਈ ਛੜਿਆਂ ਦੀ ਅੱਗ ਨਾ ਬਲੇ।
ਬੱਲੇ ਬੱਲੇ ਵਈ ਛੜਿਆਂ ਦੀ ਅੱਗ ਨਾ ਬਲੇ।
ਬੱਲੇ ਬੱਲੇ ਬਈ ਛੜਿਆਂ ਦੀ ਅੱਗ ਨਾ ਬਲੇ।
ਰੰਨਾਂ ਵਾਲਿਆਂ ਦੇ ਪੱਕਣ ਪਰੌਂਠੇ।
ਛੜਿਆਂ ਦੀ ਅੱਗ ਨਾ ਬਲੇ।
ਬੱਲੇ ਬੱਲੇ ਵਈ ਗਹਿਣਾ ਛੜਿਆਂ ਦਾ।
ਬੱਲੇ ਬੱਲੇ ਬਈ ਗਹਿਣਾ ਛੜਿਆਂ ਦਾ।
ਬੱਲੇ ਬੱਲੇ ਵਈ ਗਹਿਣਾ ਛੜਿਆਂ ਦਾ।
ਬੱਲੇ ਬੱਲੇ ਬਈ ਗਹਿਣਾ ਛੜਿਆਂ ਦਾ।
ਇੱਕ ਸ਼ੀਸ਼ਾ ਤੇ ਮੋਚ ਨਾ ਦੋਵੇਂ।
ਗਹਿਣਾ ਛੜਿਆਂ ਦਾ।
ਬੱਲੇ ਬੱਲੇ ਵਈ ਪੌੜੀ ਛੜਿਆਂ ਦੀ।
ਬੱਲੇ ਬੱਲੇ ਬਈ ਪੌੜੀ ਛੜਿਆਂ ਦੀ।
ਬੱਲੇ ਬੱਲੇ ਵਈ ਪੌੜੀ ਛੜਿਆਂ ਦੀ।
ਬੱਲੇ ਬੱਲੇ ਬਈ ਪੌੜੀ ਛੜਿਆਂ ਦੀ।
ਨਿੱਤ ਲੱਗਦੇ ਤੇਲ ਦੇ ਤੜਕੇ।
ਪੌੜੀ ਛੜਿਆਂ ਦੀ।
ਬੱਲੇ ਬੱਲੇ ਵਈ ਰੰਨਾਂ ਵਾਲੇ ਭੁੱਖੇ ਮਰਦੇ।
ਬੱਲੇ ਬੱਲੇ ਬਈ ਰੰਨਾਂ ਵਾਲੇ ਭੁੱਖੇ ਮਰਦੇ।
ਬੱਲੇ ਬੱਲੇ ਵਈ ਰੰਨਾਂ ਵਾਲੇ ਭੁੱਖੇ ਮਰਦੇ।
ਬੱਲੇ ਬੱਲੇ ਬਈ ਰੰਨਾਂ ਵਾਲੇ ਭੁੱਖੇ ਮਰਦੇ।
ਛੜਾ ਰੋਜ਼ ਪਰੌਂਠੇ ਖਾਵੇ।
ਰੰਨਾਂ ਵਾਲੇ ਭੁੱਖੇ ਮਰਦੇ।
ਬੱਲੇ ਬੱਲੇ ਵਈ ਛੜਿਆਂ ਦੇ ਸੱਤ ਚੱਕੀਆਂ।
ਬੱਲੇ ਬੱਲੇ ਬਈ ਛੜਿਆਂ ਦੇ ਸੱਤ ਚੱਕੀਆਂ।
ਬੱਲੇ ਬੱਲੇ ਵਈ ਛੜਿਆਂ ਦੇ ਸੱਤ ਚੱਕੀਆਂ।
ਬੱਲੇ ਬੱਲੇ ਬਈ ਛੜਿਆਂ ਦੇ ਸੱਤ ਚੱਕੀਆਂ।
ਕੋਈ ਡਰਦੀ ਪੀਣ ਨਾ ਜਾਵੇ।
ਛੜਿਆਂ ਦੇ ਸੱਤ ਚੱਕੀਆਂ।
ਬੱਲੇ ਬੱਲੇ ਵਈ ਛੜਿਆਂ ਨੂੰ ਰੱਬ ਚੱਕ ਲਏ।
ਬੱਲੇ ਬੱਲੇ ਬਈ ਛੜਿਆਂ ਨੂੰ ਰੱਬ ਚੱਕ ਲੈ।
ਬੱਲੇ ਬੱਲੇ ਵਈ ਛੜਿਆਂ ਨੂੰ ਰੱਬ ਚੱਕ ਲਏ।
ਬੱਲੇ ਬੱਲੇ ਬਈ ਛੜਿਆਂ ਨੂੰ ਰੱਬ ਚੱਕ ਲੈ।
ਖੂਹ ਤੇ ਜਾਂਦੀ ਦਾ ਰੋਜ਼ ਰਾਹ ਰੋਕੇ।
ਛੜਿਆਂ ਨੂੰ ਰੱਬ ਚੱਕ ਲੈ।
ਖੂਹ ਤੇ ਜਾਂਦੀ ਦਾ ਰੋਜ਼ ਰਾਹ ਰੋਕੇ।
ਛੜਿਆਂ ਨੂੰ ਰੱਬ ਚੱਕ ਲੈ।